ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ 10ਵੀਂ ਜਮਾਤ ਦੀ ਵਣਕੀ ਕਿਤਾਬ ਦਾ ਪਾਠ ਨੰਬਰ 3 ਧਰਤੀ ਹੇਠਲਾ ਬਲਦ, ਜੋ ਕਿ ਕੁਲਵੰਤ ਸਿੰਘ ਵਿਰਕ ਦਾ ਲਿਖਿਆ ਹੋਇਆ, ਕਰਨ ਲੱਗੇ ਹਾਂ। ਧਰਤੀ ਹੇਠਲਾ ਬਲਦ ਕੁਲਵੰਤ ਸਿੰਘ ਪ੍ਰਸਿੱਧ ਦੀ ਇੱਕ ਪ੍ਰਸਿੱਧ ਕਹਾਣੀ ਹੈ। ਉਹ ਇੱਕ ਪ੍ਰਸਿੱਧ ਕਹਾਣੀਕਾਰ ਹੋਏ ਨੇ। ਉਹਨਾਂ ਨੂੰ ਨਿੱਕੇ ਕਹਾਣੀ ਦੇ ਲੇਖਕ ਵਜੋਂ ਜਾਣਿਆ ਜਾਂਦਾ ਹੈ, ਜਿਨ੍ਹਾਂ ਨੇ ਮਾਨਵਵਾਦੀ ਮਨੋਵਿਸ਼ਲੇਸ਼ਣ ਕਰਨ ਦੇ ਵਿੱਚ ਸਫਲ ਹੋਏ ਨੇ। ਉਹਨਾਂ ਦੀਆਂ ਜੋ ਕਹਾਣੀਆਂ, ਉਹਦਾ ਜੋ ਮੁੱਖ ਵਿਸ਼ਾ ਹੈ, ਮਨੁੱਖੀ ਸਮੱਸਿਆਵਾਂ ਨਾਲ ਸੰਬੰਧਿਤ ਹੈ। ਇਹ ਕਹਾਣੀ ਵੀ ਮਨੁੱਖ ਦੀਆਂ ਸਮੱਸਿਆਵਾਂ ਨਾਲ ਸੰਬੰਧਿਤ ਹੀ ਹੈ। ਕੁਲਵੰਤ ਸਿੰਘ ਵਿਰਕ ਨੂੰ ਕਰਤਾਰ ਸਿੰਘ ਧਾਲੀਵਾਲ ਅਵਾਰਡ ਮਿਲਿਆ ਹੋਇਆ ਤੇ ਉਹ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਪੁਰਸਕਾਰ ਨਾਲ ਵੀ ਸਨਮਾਨਿਤ ਹੋਏ ਨੇ। ਹੁਣ ਅਸੀਂ ਅੱਜ ਉਹਨਾਂ ਦਾ ਲਿਖੀ ਹੋਈ ਕਹਾਣੀ ਧਰਤੀ ਹੇਠਲਾ ਬਲਦ ਕਰਨ ਲੱਗੇ ਹਾਂ, ਜੋ ਕਿ ਫੌਜੀ ਦੀ ਕਹਾਣੀ ਹੈ, ਕਰਮ ਸਿੰਘ ਤੇ ਮਾਨ ਸਿੰਘ ਦੀ। ਇਸ ਦੇ ਅੰਦਰ ਫੌਜੀ ਦਾ ਜੋ ਪਿਤਾ ਹੈ, ਉਹ ਉਹਦੀ ਸਹਿਣ ਸ਼ਕਤੀ ਨੂੰ ਦਰਸਾਇਆ ਗਿਆ ਹੈ ਕਿ ਉਹ ਆਪ ਭਾਰ ਹੇਠਾਂ ਦੱਬੇ ਹੋਣ ਦੇ ਬਾਵਜੂਦ ਵੀ ਦੂਜਿਆਂ ਦਾ ਭਾਰ ਚੁੱਕਣਾ ਚਾਹੁੰਦਾ ਹੈ। ਇਸੇ ਲਈ ਉਸ ਦੀ ਤੁਲਨਾ ਧਰਤੀ ਹੇਠਲੇ ਬਲਦ ਨਾਲ ਕੀਤੀ ਗਈ ਹੈ, ਜਿਸ ਨੇ ਸਾਰੀ ਧਰਤੀ ਦਾ ਭਾਰ ਆਪਣੇ ਸਿੰਗਾਂ ਤੇ ਚੱਕਿਆ ਹੋਇਆ ਹੈ। ਉਸ ਨੂੰ ਕਰਮ ਸਿੰਘ ਦੇ ਬਾਪੂ ਦੇ ਨਾਲ ਉਹਦੀ ਤੁਲਨਾ ਕਰ ਦਿੱਤੀ ਗਈ ਹੈ। ਠੱਠੀ ਖਾਰਾ ਪਿੰਡ ਜੋ ਸੀਗਾ, ਕਰਮ ਸਿੰਘ ਦਾ ਪਿੰਡ ਸੀਗਾ। ਕਰਮ ਸਿੰਘ ਤੇ ਮਾਨ ਸਿੰਘ। ਕਰਮ ਸਿੰਘ ਫੌਜੀ ਸੀਗਾ, ਜਿਹਦਾ ਪਿੰਡ ਸੀਗਾ ਠੱਠੀ ਖਾਰਾ। ਇਹ ਪ੍ਰਸ਼ਨ ਛੋਟੇ ਪ੍ਰਸ਼ਨਾਂ ਦੇ ਰੂਪ ਵਿੱਚ ਆ ਸਕਦਾ ਹੈ ਇਮਤਿਹਾਨ ਦੇ ਅੰਦਰ। ਦੂਸਰਾ ਹੈ ਮਾਨ ਸਿੰਘ, ਜਿਹਦਾ ਪਿੰਡ ਸੀਗਾ ਚੂਹੜਕਾਨਾ, ਜਾਂ ਇਹ ਪ੍ਰਸ਼ਨ ਬਹੁ ਵਿਕਲਪੀ ਚੋਣ ਦੇ ਅੰਦਰ ਆ ਸਕਦਾ ਹੈ, ਚੂਹੜਕਾਨਾ। ਠੱਠੀ ਖਾਰਾ ਮਾਨ ਸਿੰਘ ਦੇ ਫੌਜੀ ਦੋਸਤ ਕਰਮ ਸਿੰਘ ਦਾ ਪਿੰਡ ਸੀ। ਇਹ ਪਿੰਡ ਅੰਮ੍ਰਿਤਸਰ ਦੇ ਨੇੜੇ ਇੱਕ ਪੱਕੀ ਸੜਕ ਦੇ ਉੱਪਰ ਸੀ ਤੇ ਮਾਨ ਸਿੰਘ ਜੋ ਸੀਗਾ, ਉਹ ਕਰਮ ਸਿੰਘ ਦਾ ਮਿੱਤਰ ਸੀ। ਉਹ ਫੌਜੀ ਕਰਮ ਸਿੰਘ ਦਾ ਗੂੜ੍ਹਾ ਦੋਸਤ ਸੀ ਤੇ ਉਹ ਛੁੱਟੀ ਦੇ ਉੱਤੇ ਆਇਆ ਹੋਇਆ ਸੀ। ਇਹਨਾਂ ਦੋਨਾਂ ਦੀ ਆਪਸੀ ਜੋ ਦੋਸਤੀ ਸੀਗੀ, ਫੌਜ ਵਿੱਚ ਰਹਿੰਦੇ ਹੋਇਆਂ ਦੀ ਇਕੱਠੀ ਪੈ ਗਈ ਸੀ। ਇਹ ਦੋਵੇਂ ਪਹਿਲਾਂ ਰੈਜੀਮੈਂਟਲ ਸੈਂਟਰ ਦੇ ਵਿੱਚ ਇਕੱਠੇ ਰਹੇ ਤੇ ਹੁਣ ਇੱਕ ਬਟਾਲੀਅਨ ਦੇ ਵਿੱਚ ਬਰਮਾ ਫਰੰਟ ਦੇ ਉੱਤੇ ਦੋਨੋਂ ਇਕੱਠੇ ਹੀ ਲੜ ਰਹੇ ਸਨ। ਫੌਜ ਵਿੱਚ ਕਰਮ ਸਿੰਘ ਤੇ ਮਾਨ ਸਿੰਘ ਜੋ ਸੀਗੇ, ਅਲੱਗ-ਅਲੱਗ ਅਹੁਦਿਆਂ ਦੇ ਉੱਤੇ ਸਨ। ਕਰਮ ਸਿੰਘ ਪਹਿਲਾਂ ਭਰਤੀ ਹੋਇਆ ਸੀ ਤੇ ਉਹ ਹੁਣ ਹੌਲਦਾਰ ਬਣ ਗਿਆ ਸੀ ਤੇ ਦੂਜੇ ਪਾਸੇ ਮਾਨ ਸਿੰਘ ਮੁਸ਼ਕਿਲ ਨਾਲ ਹਲੇ ਨਾਇਕ ਤੱਕ ਹੀ ਪਹੁੰਚਿਆ ਸੀ। ਨਿਸ਼ਾਨਾ ਮਾਰਨ ਦੇ ਮੁਕਾਬਲਿਆਂ ਵਿੱਚ ਕਰਮ ਸਿੰਘ ਦੀ ਗੋਲੀ ਜੋ ਸੀਗੀ ਬਹੁਤ ਜ਼ਿਆਦਾ, ਰਾਈਫਲ ਦੀ ਗੋਲੀ ਦਾ ਨਿਸ਼ਾਨਾ ਮਸ਼ਹੂਰ ਸੀਗਾ ਤੇ ਉਹਦੀ ਗੋਲੀ ਨਿਸ਼ਾਨੇ ਦੇ ਵਿਚਕਾਰੋਂ ਇਸ ਤਰ੍ਹਾਂ ਲੰਘਦੀ ਸੀ ਜਿਵੇਂ ਆਪ ਹੱਥ ਨਾਲ ਫੜ ਕੇ ਕਿਸੇ ਨੇ ਲੰਘਾ ਦਿੱਤੀ ਹੋਵੇ। ਕਰਮ ਸਿੰਘ ਆਪਣੀ ਪਲਟਨ ਫੌਜ ਦਾ ਦਿਲ ਕਿਵੇਂ ਠੰਡਾ ਕਰਦਾ ਸੀ? ਕਰਮ ਸਿੰਘ ਦੇ ਪੱਕੇ ਨਿਸ਼ਾਨੇ ਨੇ ਕਈ ਲੁਕੇ ਹੋਏ ਜਾਪਾਨੀਆਂ ਨੂੰ ਵੀ ਡੇਗ ਦਿੱਤਾ ਸੀ। ਇਸ ਤਰ੍ਹਾਂ ਜਾਪਾਨੀ ਨਿਸ਼ਾਨਚੀਆਂ ਦੀਆਂ ਗੋਲੀਆਂ ਨਾਲ ਮਾਰੇ ਆਪਣੇ ਬੰਦਿਆਂ ਦਾ ਉਹ ਬਦਲਾ ਲਿਆ ਕਰਦਾ ਸੀ ਤੇ ਆਪਣੇ ਫੌਜੀਆਂ ਦਾ ਦਿਲ ਠੰਡਾ ਕਰ ਦਿਆ ਕਰਦਾ ਸੀ। ਕਰਮ ਸਿੰਘ ਜਿਮਨਾਸਟਿਕ ਵੀ ਬਹੁਤ ਵਧੀਆ ਖੇਡਦਾ ਸੀ। ਜਿਮਨਾਸਟਿਕ ਦੇ ਡੰਡਿਆਂ ਤੇ ਖੇਡਾਂ ਕਰਦਾ ਤਾਂ ਦੇਖਣ ਵਾਲਿਆਂ ਨੂੰ ਇਉਂ ਲੱਗਦਾ ਸੀ ਜਿਵੇਂ ਉਹਨੂੰ ਕੋਈ ਭੂਤ ਚਿੰਬੜ ਗਿਆ ਹੋਵੇ। ਛੁੱਟੀ ਆਉਂਦੇ ਹੋਏ ਮਾਨ ਸਿੰਘ ਨੂੰ ਕਰਮ ਸਿੰਘ ਨੇ ਕਿਹਾ ਸੀ ਕਿ ਉਹਦੇ ਘਰ ਵੀ ਹੋ ਕੇ ਆਵੇ ਤੇ ਘਰ ਵਾਲੇ ਉਹਦੇ ਕੋਲ ਉਹਨੂੰ ਦੇਖਣਗੇ ਤਾਂ ਉਹਨਾਂ ਨੂੰ ਲੱਗੇਗਾ ਕਿ ਉਹ ਅੱਧਾ ਕਰਮ ਸਿੰਘ ਨੂੰ ਮਿਲ ਪਏ ਨੇ। ਤਾਂ ਉਹ ਮਾਨ ਸਿੰਘ ਜੋ ਸੀਗਾ, ਉਹ ਆਪਣੇ ਦੋਸਤ ਕਰਮ ਸਿੰਘ ਦੀਆਂ ਗੱਲਾਂ ਸੁਣਾਏਗਾ ਤਾਂ ਅੱਧਾ ਮੇਲ ਆਪਣੇ ਆਪ ਹੀ ਹੋ ਜਾਏਗਾ। ਕਰਮ ਸਿੰਘ ਨੇ ਮਾਨ ਸਿੰਘ ਨੂੰ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਲਈ ਵੀ ਕਿਹਾ ਕਿ ਜਦੋਂ ਤੂੰ ਮੇਰੇ ਘਰ ਜਾਏਗਾ ਤਾਂ ਤਰਨਤਾਰਨ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਨਾਮ ਦੇ ਗੁਰਦੁਆਰਿਆਂ ਵਿੱਚ ਤੂੰ ਮੱਥਾ ਟੇਕ ਕੇ ਆਈਂ ਤੇ ਮੇਰੇ ਘਰ ਹੋ ਕੇ ਵੀ ਆਈਂ। ਮਾਨ ਸਿੰਘ ਆਪਣੀ ਇੰਨੀ ਆਓ ਭਗਤ ਤੇ ਹੈਰਾਨ ਕਿਉਂ ਸੀ? ਹੁਣ ਮਾਨ ਸਿੰਘ ਜੋ ਹੈ ਕਰਮ ਸਿੰਘ ਦੇ ਪਿੰਡ ਪਹੁੰਚ ਜਾਂਦਾ ਹੈ ਤੇ ਉੱਥੇ ਜਾ ਕੇ ਉਹ ਦੇਖਦਾ ਹੈ ਕਿ ਉਸਨੂੰ ਉਸ ਤਰ੍ਹਾਂ ਦਾ ਸਵਾਗਤ ਨਹੀਂ ਕੀਤਾ ਜਾਂਦਾ ਜਿਹੋ ਜਿਹਾ ਕਰਮ ਸਿੰਘ ਨੇ ਕਿਹਾ ਸੀ। ਉਸਨੇ ਸੋਚਿਆ ਸੀਗਾ ਉਹਨੂੰ ਘਰ ਆਏ ਨੂੰ ਡਿਊਟੀ ਵਿੱਚ ਬੈਠੇ ਹੋਏ ਬਾਬਾ ਉਹਨੂੰ ਜੀ ਆਇਆਂ ਨੂੰ ਕਹੇਗਾ, ਪਰ ਇਹੋ ਜਿਹਾ ਕੁਛ ਨਹੀਂ ਹੁੰਦਾ ਕਿਉਂਕਿ ਸਾਰਾ ਕੁਛ ਹੀ ਉਲਟਾ ਹੋ ਗਿਆ ਸੀ। ਤਾਂ ਹੁਣ ਜੋ ਹੈ ਉਸਨੂੰ ਆਪਣੀ ਐਵੇਂ ਲੱਗ ਰਿਹਾ ਸੀਗਾ ਕਿ ਮੈਂ ਇੱਥੇ ਜ਼ਿਆਦਾ ਦੇਰ ਨਾ ਰੁਕਾਂ ਤੇ ਜਲਦੀ ਚਲਾ ਜਾਵਾਂ। ਤਾਂ ਕਰਮ ਸਿੰਘ ਦਾ ਸੁਭਾਅ ਕਿਹੋ ਜਿਹਾ ਸੀ? ਉਹ ਮਿਲਾਪੜੇ ਸੁਭਾਅ ਦਾ ਵਿਅਕਤੀ ਸੀਗਾ। ਛੁੱਟੀ ਜਦੋਂ ਕੱਟਣ ਆਉਂਦਾ ਸੀ ਤਾਂ ਖੂਹ 'ਤੇ ਨਹਾਉਣ ਵਾਲੇ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਸੀ ਤੇ ਰਾਤ ਨੂੰ ਭੱਠੀ ਦੇ ਦਾਣੇ ਭੁੰਨਣ ਵਾਲੀ ਜੋ ਸੀਗੀ, ਉਹਦੇ ਕੋਲ ਬੈਠ ਕੇ ਲੋਕਾਂ ਦੀ ਭੀੜ ਲੱਗ ਜਾਇਆ ਕਰਦੀ ਸੀ ਸਿਆਲ ਦੀਆਂ ਰਾਤਾਂ ਦੇ ਅੰਦਰ, ਕਿਉਂਕਿ ਕਰਮ ਸਿੰਘ ਆਪਣੀ ਫੌਜ ਦੀਆਂ ਗੱਲਾਂ ਆ ਕੇ ਪਿੰਡ ਵਾਲਿਆਂ ਨੂੰ ਸੁਣਾਇਆ ਕਰਦਾ ਸੀ। ਤੇ ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਜਿਮਨਾਸਟਿਕ ਦੇ ਡੰਡਿਆਂ ਦੇ ਉੱਪਰ ਬਹੁਤ ਵਧੀਆ ਖੇਡਾਂ ਕਰਦਾ ਸੀ, ਉਹਦੀ ਗੋਲੀ ਦਾ ਨਿਸ਼ਾਨਾ ਬਹੁਤ ਮਸ਼ਹੂਰ ਸੀ। ਇਹ ਸਾਰਾ ਕੁਝ ਕਰਮ ਸਿੰਘ ਜੋ ਸੀਗਾ ਆਪਣੇ ਪਿੰਡ ਵਾਲਿਆਂ ਨੂੰ ਆ ਕੇ ਦੱਸਿਆ ਕਰਦਾ ਸੀਗਾ। ਹੁਣ ਕਰਮ ਸਿੰਘ ਦੇ ਘਰਦਿਆਂ ਨੇ ਮਾਨ ਸਿੰਘ ਦੀ ਛੁੱਟੀ ਖਰਾਬ ਹੋਣ ਤੋਂ ਕਿਵੇਂ ਬਚਾਈ? ਜਦੋਂ ਕਰਮ ਸਿੰਘ ਦੇ ਘਰ ਦੇ ਆਉਂਦੇ ਨੇ, ਕਰਮ ਸਿੰਘ ਦੇ ਘਰ ਮਾਨ ਸਿੰਘ ਆਉਂਦਾ ਹੈ, ਤਾਂ ਮਾਨ ਸਿੰਘ ਦੇ ਆਉਣ ਦੇ ਉੱਤੇ ਉਹਦਾ ਉਹੋ ਜਿਹਾ ਸਵਾਗਤ ਨਹੀਂ ਹੁੰਦਾ ਤੇ ਘਰ ਵਾਲੇ ਉਸ ਤੋਂ ਬਹੁਤ ਸਾਰੀਆਂ ਗੱਲਾਂ, ਮਾਨ ਸਿੰਘ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੇਰੇ ਤੋਂ ਗੱਲ ਕੋਈ ਛੁਪਾਈ ਜਾ ਰਹੀ ਹੈ, ਹੈ ਨਾ। ਤਾਂ ਉਹਦੇ ਸ਼ਹੀਦ ਹੋਣ ਦੀ ਜੋ ਖਬਰ ਸੀਗੀ, ਘਰਦਿਆਂ ਨੂੰ ਲੱਗਦਾ ਸੀਗਾ ਕਿ ਮਾਨ ਸਿੰਘ ਨੂੰ ਪਤਾ ਨਾ ਚੱਲੇ, ਤਾਂ ਜੇ ਪਤਾ ਚੱਲ ਗਿਆ ਤਾਂ ਉਹਦੀ ਛੁੱਟੀ ਖਰਾਬ ਹੋ ਜਾਏਗੀ, ਕਿਉਂਕਿ ਇੱਕ ਫੌਜੀ ਨੂੰ ਆਪਣੀ ਛੁੱਟੀ ਬਹੁਤ ਪਿਆਰੀ ਹੁੰਦੀ ਹੈ। ਇਹ ਗੱਲ ਕਿਸਨੇ ਜੋ ਸੀਗੀ ਉਸ ਤੋਂ ਛੁਪਾਈ ਸੀ? ਉਹਦੇ ਬਾਪੂ ਨੇ ਛੁਪਾਈ ਸੀ ਕਰਮ ਸਿੰਘ ਦੇ ਨੇ, ਕਿਉਂਕਿ ਉਹ ਆਪਣੇ ਆਪ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਜੇ ਮੇਰਾ ਬੇਟਾ ਵੀ ਇਸ ਜਗ੍ਹਾ ਤੇ ਆਇਆ ਹੁੰਦਾ ਤਾਂ ਉਹਦੀ ਵੀ ਛੁੱਟੀ ਇਸ ਤਰ੍ਹਾਂ ਖਰਾਬ ਹੋ ਜਾਂਦੀ, ਜੇ ਉਹਨੂੰ ਪਤਾ ਲੱਗ ਜਾਂਦਾ ਕਿ ਉਹਦਾ ਦੋਸਤ ਸ਼ਹੀਦ ਹੋ ਗਿਆ ਹੈ। ਤਾਂ ਉਹ ਜਦੋਂ ਛੁੱਟੀ ਕੱਟ ਕੇ ਉਹ ਵਾਪਸ ਫੌਜ ਵਿੱਚ ਜਾਏਗਾ, ਉੱਥੇ ਜਾ ਕੇ ਉਹਨੂੰ ਇਹ ਪਤਾ ਲੱਗ ਜਾਏਗਾ। ਤਾਂ ਇਸ ਤੋਂ ਪਤਾ ਲੱਗਦਾ ਸੀਗਾ ਕਿ ਕਰਮ ਸਿੰਘ ਦਾ ਜੋ ਬਾਪੂ ਹੈ ਉਹ ਧਰਤੀ ਹੇਠਲਾ ਬਲਦ ਹੈ, ਜਿਹਨੇ ਆਪਣੇ ਮਨ ਦੇ ਅੰਦਰ ਬਹੁਤ ਕੁਝ ਛੁਪਾ ਕੇ ਰੱਖਿਆ ਹੋਇਆ ਹੈ। ਮਾਨ ਸਿੰਘ ਕਰਮ ਸਿੰਘ ਦੀਆਂ ਰੱਜ ਕੇ ਗੱਲਾਂ ਕਰਨੀਆਂ ਕਿਉਂ ਚਾਹੁੰਦਾ ਸੀ? ਕਿਉਂਕਿ ਕਰਮ ਸਿੰਘ ਨੇ ਉਹਨੂੰ ਕਿਹਾ ਸੀ ਕਿ ਜਦ ਤੂੰ ਜਾਏਗਾ ਤਾਂ ਤੈਨੂੰ ਦੇਖ ਕੇ ਹੀ ਪਿੰਡ ਵਾਲਿਆਂ ਨੂੰ ਲੱਗੇਗਾ ਕਿ ਸਮਝ ਲਓ ਕਰਮ ਸਿੰਘ ਆ ਗਿਆ, ਤੇ ਤੂੰ ਪਿੰਡ ਦੇ ਵਿੱਚ ਆ ਕੇ ਲੋਕਾਂ ਨੂੰ ਮਿਲੇਗਾ, ਹਰ ਬੰਦਾ ਤੈਨੂੰ ਆ ਕੇ ਮਿਲੂਗਾ। ਪਰ ਅਜਿਹਾ ਕੁਝ ਨਹੀਂ ਹੁੰਦਾ, ਕਿਉਂਕਿ ਮਾਨ ਸਿੰਘ ਦੇ ਪਹੁੰਚਣ ਤੋਂ ਕੁਝ ਦਿਨ ਪਹਿਲਾਂ ਹੀ ਕਰਮ ਸਿੰਘ ਦੇ ਸ਼ਹੀਦ ਹੋਣ ਦੀ ਖਬਰ ਪਿੰਡ ਵਿੱਚ ਆ ਚੁੱਕੀ ਸੀ।
ਆ ਫੜ ਲੈ ਮੁੰਡੇ ਨੂੰ, ਉੱਧਰ ਰੱਖ, ਰੋਟੀ ਤਾਂ ਖਾ ਲੈਣ ਦਿਆ ਕਰੋ ਆਰਾਮ ਨਾਲ। ਕਰਮ ਸਿੰਘ ਦੇ ਬਾਪੂ ਨੇ ਇਹ ਸ਼ਬਦ ਬੋਲੇ ਸਨ। ਕਿਉਂ ਬੋਲੇ ਸੀਗੇ? ਕਿਉਂਕਿ ਜਦੋਂ ਮਾਨ ਸਿੰਘ ਨੂੰ ਰੋਟੀ ਦਿੱਤੀ ਜਾਂਦੀ ਹੈ, ਚਾਹ ਪਾਣੀ ਪਿਲਾਇਆ ਜਾਂਦਾ ਹੈ, ਰੋਟੀ ਖਾਂਦੇ ਸਮੇਂ ਕਰਮ ਸਿੰਘ ਦਾ ਛੋਟਾ ਮੁੰਡਾ ਮਾਨ ਸਿੰਘ ਦੇ ਕੋਲੇ ਆਉਂਦਾ ਤਾਂ ਮਾਨ ਸਿੰਘ ਉਹਨੂੰ ਕਹਿੰਦਾ ਕਿ ਆ ਜਾ, ਮੈਂ ਤੈਨੂੰ ਤੇਰੇ ਪਿਤਾ ਨਾਲ ਮਿਲਾਉਣ ਦੇ ਲਈ ਤੈਨੂੰ ਨਾਲ ਲੈ ਜਾਊਂਗਾ। ਉਹਨੂੰ ਕੁੱਛੜ ਚੁੱਕ ਕੇ ਬੋਲਦਾ ਹੈ, ਤਾਂ ਬਾਪੂ ਨੂੰ ਇਹ ਗੱਲ ਸੂਲ ਵਾਂਗੂ ਚੁੱਭ ਜਾਂਦੀ ਹੈ। ਕਿਉਂ ਚੁੱਭਦੀ ਹੈ? ਕਿਉਂਕਿ ਉਹਨਾਂ ਦਾ ਪੁੱਤਰ ਸ਼ਹੀਦ ਹੋ ਚੁੱਕਿਆ ਸੀ ਤੇ ਮਾਨ ਸਿੰਘ ਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਨਹੀਂ ਸੀ। ਇਸ ਕਰਕੇ ਕਰਮ ਸਿੰਘ ਦਾ ਬਾਪੂ ਬੇਬੇ ਨੂੰ ਬੋਲਦਾ ਹੈ ਕਿ ਆ ਫੜ ਲੈ ਮੁੰਡੇ ਨੂੰ, ਉੱਧਰ ਰੱਖ, ਰੋਟੀ ਖਾਣ ਲੈਣ ਦਿਆ ਕਰੋ ਆਰਾਮ ਦੇ ਨਾਲ। ਉਨੀ ਦੇਰ ਨੂੰ ਘਰ ਦੇ ਅੰਦਰ ਡਾਕੀਆ ਆਉਂਦਾ ਹੈ। ਡਾਕੀਆ ਜੋ ਹੈ ਚਿੱਠੀ ਲੈ ਕੇ ਆਉਂਦਾ ਹੈ। ਹੁਣ ਕਰਮ ਸਿੰਘ ਦਾ ਬਾਪੂ ਦੂਰ ਤੋਂ ਬੈਠਾ ਹੋਇਆ ਸਭ ਦੇਖ ਰਿਹਾ ਹੁੰਦਾ ਹੈ, ਤਾਂ ਮਾਨ ਸਿੰਘ ਉਸ ਟਾਈਮ ਬਾਹਰ ਜਾਣ ਲਈ ਤਿਆਰ ਹੋ ਰਿਹਾ ਹੁੰਦਾ, ਤਾਂ ਉਹ ਡਾਕੀਏ ਨੂੰ ਮਿਲਦਾ ਹੈ, ਤਾਂ ਡਾਕੀਏ ਤੋਂ ਪਤਾ ਚੱਲਦਾ ਹੈ ਕਿ ਕਰਮ ਸਿੰਘ ਦੀ ਪੈਨਸ਼ਨ ਆਈ ਹੈ। ਤਾਂ ਮਾਨ ਸਿੰਘ ਸੁਣ ਕੇ ਹੈਰਾਨ ਹੋ ਜਾਂਦਾ ਕਿ ਕਰਮ ਸਿੰਘ ਸ਼ਹੀਦ ਹੋ ਚੁੱਕਿਆ ਔਰ ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈ। ਉਹਦੀਆਂ ਸਾਰੀਆਂ ਇਹ ਗੱਲਾਂ ਸੋਚ ਕੇ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗ ਤੁਰਦੇ ਨੇ। ਤਾਂ ਹੁਣ ਜੋ ਕਰਮ ਸਿੰਘ ਦਾ ਪਿਤਾ ਹੈ, ਉਹਨੂੰ ਪਤਾ ਲੱਗ ਜਾਂਦਾ ਕਿ ਹੁਣ ਇਹ ਵਾਲੀ ਗੱਲ ਜੋ ਹੈ ਛੁਪੀ ਨਹੀਂ ਰਹੇਗੀ। ਤਾਂ ਉਹ ਸੋਚਦਾ ਹੈ ਕਿ ਹੁਣ ਮੈਨੂੰ ਇਹ ਭਾਰ ਚੱਕੇ ਰੱਖਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਕਰਮ ਸਿੰਘ ਦੀ ਜਿਹੜੀ ਗੱਲ ਹੈ ਸ਼ਹੀਦ ਹੋਣ ਵਾਲੀ, ਉਹ ਮਾਨ ਸਿੰਘ ਤੱਕ ਡਾਕੀਏ ਰਾਹੀਂ ਪਹੁੰਚ ਚੁੱਕੀ ਹੈ। ਮਾਨ ਸਿੰਘ ਨੇ ਇਸੀ ਲਈ ਕਰਮ ਸਿੰਘ ਦੇ ਬਾਪੂ ਨੂੰ ਧਰਤੀ ਹੇਠਲਾ ਬਲਦ ਕਿਹਾ ਹੈ, ਜੋ ਆਪਣੇ ਸਿੰਗਾਂ ਦੇ ਉੱਤੇ ਇੰਨਾ ਭਾਰ, ਆਪਣੇ ਪਰਿਵਾਰ ਦਾ ਭਾਰ ਚੁੱਕ ਕੇ ਖੜਾ ਹੈ। ਉਸ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਰਮ ਸਿੰਘ ਦਾ ਬਾਪੂ ਉਹ ਬਲਦ ਹੈ ਜਿਹੜਾ ਭਾਰ ਹੇਠਾਂ ਦੱਬਿਆ ਹੋਣ ਤੇ ਵੀ ਲੋਕਾਂ ਦਾ ਭਾਰ ਚੁੱਕਣਾ ਚਾਹੁੰਦਾ ਸੀ। ਇਸ ਤਰ੍ਹਾਂ ਮਾਨ ਸਿੰਘ ਨੇ ਕਰਮ ਸਿੰਘ ਦੇ ਬਾਪੂ ਨੂੰ ਧਰਤੀ ਹੇਠਲਾ ਬਲਦ ਕਿਹਾ ਹੈ। ਜਿਵੇਂ ਜਦੋਂ ਭੁਚਾਲ ਆਉਂਦਾ ਹੈ ਤਾਂ ਕਹਾਵਤ ਬਣੀ ਹੋਈ ਹੈ ਕਿ ਜੋ ਹੈ ਧਰਤੀ ਬਲਦ ਦੇ ਸਿੰਗਾਂ ਤੇ ਖੜੀ ਹੈ ਤੇ ਜ਼ਮੀਨ ਜੋ ਹੈ ਹਿੱਲਣ ਲੱਗ ਪੈਂਦੀ ਹੈ। ਉਸੇ ਤਰ੍ਹਾਂ ਕਰਮ ਸਿੰਘ ਦਾ ਬਾਪੂ ਇਸ ਪਾਠ ਦੇ ਅੰਦਰ ਦਰਸਾਇਆ ਗਿਆ। ਮੈਨੂੰ ਉਮੀਦ ਹੈ ਕਿ ਤੁਹਾਨੂੰ ਧਰਤੀ ਹੇਠਲਾ ਬਲਦ ਪਾਠ ਸਮਝ ਆਇਆ ਹੋਵੇਗਾ। ਧੰਨਵਾਦ।